ਦੇਖੋ ਜੀ ਅਸੀਂ ਰੋਟੀ ਖਾਣ ਗਏ ਹੀ ਇਹ ਨਾਉਣ ਤੋਂ ਤੇ ਬਾਅਦ ਦੇ ਵਿੱਚ ਮਜਾ ਪੀਣ ਸਾਨੂੰ ਵਈਫੂ ਫੋਨ ਗਿਆ ਤੁਹਾਡੀ ਕੋ ਬੀ ਨਾ ਅੱਗ ਲੱਗੀ ਆ ਕੰਨੀ ਪਤਾ ਮਜਾ ਪੀ ਇਹ ਇਥੇ ਗੋੜ ਦਾ ਕੰਮ ਹੀ ਮੇਰਾ ਗੋੜਾ ਆਲਾ ਵੀ ਨਾ ਹੀ ਵੱਡਾ ਹਾਂਜੀ ਇਹਨੇ 10-12 ਸਾਲ ਹੋ ਗਏ ਤੇ ਰੋਟੀ ਖਾਣ ਗਏ ਆ ਤੇ ਰੋਟੀ ਖਾਣ ਕੇ ਆ ਜੀ ਤੁਹਾਨੂੰ ਕੀ ਦਾ ਮਤਲਬ ਸਾਨੂੰ ਉਹ ਫੋਨ ਕੀਤਾ ਹਾਂਜੀ ਨੁਕਸਾਨ ਕਿੰਨਾ ਹੋਇਆ ਤਾਂ ਨੁਕਸਾਨ ਸਾਡਾ 2 ਲੱਖ ਦਾ ਤਕਰੀਬਨ ਹੋ ਗਿਆ ਲੈ ਜਿਆ ਕੋ ਸਮਾਨ ਤੇ ਕੋਈ ਛੀ ਮਦਦ ਜੀ ਲਾ ਗਿਆ ਠੀਕ ਹੀ ਸਰ ਜੀ ਹਾਂ ਖੜਿਆ ਇੰਨਾ ਵੀ ਦੇ ਦੂੰਗਾ ਤਾਂ ਲੈ ਲਓ ਸਾਨੂੰ ਵੀ ਕੰਮ ਕਰਦਿਆਂ ਨੂੰ ਇੱਥੇ ਹੋ ਗਿਆ 12 ਸਾਲ ਹੋ ਗਏ ਆ ਇੱਥੇ ਆਹ ਲੱਗੇ ਤਾਂ ਵੰਡੀ ਆ ਇਹਨਾਂ ਕੋਲ ਕਿਹਾ ਕੀ ਆ ਕਿ ਕਿਸ ਤਰ੍ਹਾਂ ਪਤਾ ਲੱਗਦਾ ਪਤਾ ਨਹੀਂ ਭਾਜੀ ਇਹ ਤਾਂ ਫੋਨ ਗਿਆ ਵਹਾਨੋਂ ਤੇ ਫਿਰ ਪਤਾ ਲੱਗਾ ਕਿ ਅੱਗ ਲੱਗਦੀ ਹੈ ਚਲੋ ਅਸੀਂ ਰੋਟੀ ਖਾਂਣ ਗਏ ਕਰੀਏ ਬਾਤ ਪਟੰਗ ਦੀ ਇਹਨੇ ਸੌਂਦੇ ਵੀ ਤੁਸੀਂ ਇੱਥੇ ਹਾਂਜੀ ਸੌਂਦਾ ਵੀ ਇੱਥੇ ਹੀ ਬੈਠਦਾ ਵੀ ਸਾਰਾ ਦਿਨ ਇੱਥੇ ਆ ਗੋੜ ਵੇਚੀਦਾ ਵਾ ਕੋਈ ਗੱਲ ਹੀ ਨਹੀਂ ਇਹੋ ਜੀ ਅਸੀਂ ਤਾਂ ਆਪਣੀ ਰੋਟੀ ਕਮਾਉਣੀ ਆ ਤੇ ਖਾਂਦੇ ਹੀ ਕਿਉਂ ਨਹੀਂ ਹਾਂਜੀ ਅੱਜ ਵੀ ਇੱਕ ਵਾਰ ਵਹਾਟਾ ਤਾਂ ਹੋਈ ਇਹਨਾਂ ਤੇ ਜਦੋਂ ਇਹਨਾਂ ਦਾ ਛਿਰ ਪਾੜ ਦਿੱਤਾ ਬਹੁਤ ਸ਼ਤਾਂ ਲਾਈਆਂ ਹਾਂ ਹਾਂਜੀ ਉਹ ਤਾਂ ਮੈਨੂੰ ਸੁਣਾਈ ਨਹੀਂ ਦਿੱਤੀ ਇਹਨਾਂ ਕੋਈ ਕੋਈ ਪਤਾ ਨਹੀਂ ਕੌਣ ਕਰਦਾ ਨਾ ਪਤਾ ਨਹੀਂ ਲੱਗਦਾ ਇਹ ਸਾਲ ਬਹੁਤ ਜ਼ਿਆਦਾ ਹੋਇਆ ਵਾ ਬਹੁਤ ਚੀਜ਼ਾਂ ਹੀ ਗੋੜ ਹੀ ਤੇ ਆਪਣੇ ਬਿਹਤਰ ਜਿਉ ਉਹ ਵੀ ਹਾਂਜੀ ਹਾਂਜੀ ਤੁਹਾਨੂੰ ਇੱਥੇ ਹੋਈ ਤਾਂ ਇੱਥੇ ਪੜਾਈ ਤੇ ਆ ਕੋ ਹੁੰਦਾ ਵ ਤੇ ਇੱਥੇ ਰੱਖੀ ਕੰਮ ਕਰਦੇ ਆਪਣੇ ਬਾਕੀ ਕਰਨ ਤੋਂ ਬਿਨਾਂ ਵੀ ਤੁਸੀਂ ਰੋ ਹਾਂ ਜੇ ਮੈਨੂੰ ਆਉਂਦਾ ਜੀ ਕੁਲਦੀਪ ਸਿੰਘ ਜੀ ਸਰ ਕੀ ਕੱਠਾ ਹੈ ਜੀ ਮੈਂ ਤਾਂ ਹੋਇਆ ਵੀ ਇੱਧਰ ਰੋਟੀ ਖਾਣ ਚੱਲਦੇ ਆ ਕਰਨ ਤੁਹਾਡੇ ਕਿ ਲੱਗਦੇ ਹਾਂਜੀ ਸਾਡੇ ਗਵਾਂਢੀ ਸਾਡਾ ਘਰਾਂ ਲੱਗੇ ਬਿਲਕੁਲ ਨੇੜੇ ਹੀ ਆ ਇਸ ਵਾਰ ਇਹ ਆਪ ਪਟਿਆਰੇ ਜਿਹੜੇ ਇਹਨੇ ਬੰਦੇ ਇਥੇ ਇੱਕ ਆਪਾ ਪੌਂਦੇ ਫਿਰ ਇਹਨਾਂ ਨੇ ਫੋਨ ਕੀਤਾ ਸਾਡੀ ਝੂਠੀ ਨਾਲ ਗੱਲ ਆ ਗਈ ਤੇ ਦੋ ਤਿੰਨ ਜਣੇ ਇਹ ਮੋਟਰਸਾਈਕਲ ਤੇ ਆਏ ਆ ਉਹ ਬੰਦਿਆਂ ਨੂੰ ਵੀ ਇਥੇ ਡਾਕਟਰ ਕੋਲ ਲੈ ਕੇ ਆਏ ਆ ਤੇ ਪਿੰਨੇ ਝੂਠੀ ਨਾਲ ਆ ਕੇ ਚਲੇ ਗਏ ਹਣ ਪਛਾਣੇ ਬੰਦੇ ਹਣ ਪਛਾਣੇ ਨੇ ਚਲੇ ਆ ਤੈਨੂੰ ਪਛਾਣ ਨਹੀਂ ਉਹ ਨਹੀਂ ਬੰਦੇ ਨਹੀਂ ਕਰਦੇ ਦੇਖ ਨੇ ਤੇ ਰੋਜ਼ਗਾਰ ਵੀ ਝੂਠੀ ਦੇ ਇਥੇ ਇਤੋਂ ਹੀ ਕੰਮ ਚੱਲਦਾ ਘਰ ਦਾ ਜਾਨ ਲੱਗ ਜਾਦਾ ਕੀ ਕੰਮ ਕੀ ਕੰਮ ਇਹਨਾਂ ਦਾ ਵੇੜਨੇ ਦਾ ਜਾਂ ਸੀਜ਼ਨ ਦਾ ਸੀਜ਼ਨ ਕੰਮ ਹੁੰਦਾ ਹੁਣ ਗਰਮੀ ਗਰਮੀ ਪੱਦ ਰਹਿਣਾ ਖਿਆਲ ਚ ਕੰਮ ਚੱਲਦਾ ਗੋੜ ਦਾ ਕੰਮ ਮੈਂ ਕਹਿੰਦਾ ਤੇ ਉੱਤੇ ਕੰਮ ਨੂੰ ਅੱਗੇ ਲਾ ਦੇ ਹਾਂਜੀ ਮੰਗ ਕੀ ਕਰਦੇ ਮੰਗ ਕਰਦੇ ਮੰਗੇ ਹੀ ਉਹ ਵੀ ਜਿਹਨਾਂ ਨੇ ਲਾਈ ਆ ਗਏ ਨੇ ਪੜ੍ਹਾਈ ਜਾਣਾ ਪਰ ਮੈਂ ਇਹ ਤੋਂ ਪੇੜ ਕਿਤੇ ਕੰਪਲੀਟ ਕੀਤੀ ਹੈ ਭਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਬਲਵਿੰਦਰ ਸਿੰਘ ਗਿੱਲ ਸਮਾਜ ਸੇਵਾ ਪਾਰਟੀ ਇੰਚਾਰਜ ਐਸਐਸਟੀ ਸੈੱਲ ਪੰਜਾਬ ਇਹ ਸਾਡੇ ਜਿਹੜਾ ਵਾ ਪੀਐਸ ਖਾਣਾ ਸੀਹਰ ਬੰਦ ਪਰ ਪੈਂਦਾ ਵਾ ਕੋ ਚੌਂਕੀ ਹਰਤਵਾਲ ਏ ਹਰਚਵਾਲ ਪੁਲਸ ਔਫੀਸ ਦੇ ਏਰੀਏ ਦੇ ਵਿੱਚ ਜਿਹੜਾ ਵਾ ਇਹ ਸਰਦਾਰ ਦਲਬੀਰ ਸਿੰਘ ਨੇ ਜਿਹੜਾ ਇਹ 12 10 12 ਸਾਲ ਤੋਂ ਜਿਹੜਾ ਵਾ ਇੱਥੇ ਵੇਲਣਾ ਲਾਇਆ ਹੋਇਆ ਹੈ ਝੁੱਗੀ ਬਣਾਈ ਹੋਈ ਸੀ ਤੇ ਗੋੜ ਬਣਾ ਕੇ ਜਿਹੜਾ ਵਾ ਇਹ ਵੇਚਿਆ ਜਾਂਦਾ ਸੀ ਇੱਥੇ ਤੇ ਸਾਡੇ ਦੋਵੇਂ ਮਾਤਾ ਪਿਤਾ ਜਿਹੜੇ ਸੀ ਉਹ ਇੱਥੇ ਰਾਤ ਨੂੰ ਵੀ ਰਹਿੰਦੇ ਹੁੰਦੇ ਸੀ ਤੇ ਕੱਲ ਜਿਹੜਾ ਤਕਰੀਬ ਪੌਣੇ 10 ਵਜੇ ਜਿਹੜਾ ਇਹ ਉਹ ਇੱਥੋਂ ਗਏ ਆ ਥੋੜੀ ਦੂਰੀ ਤੇ ਸਾਡਾ ਪਿੰਡ ਪੈਂਦਾ ਵਾ ਜੀ 1 ਕਿਲੋਮੀਟਰ ਤੇ ਰੋਟੀ ਕਾਣ ਵਾਸਤੇ ਗਏ ਮਾਤਾ ਨੂੰ ਹੁੰਡਿਆ ਪਈ ਆ ਇਧਰੋਂ ਫਿਰ ਗਵੰਡੀਆਂ ਦਾ ਫੋਨ ਇਹਨਾਂ ਨੂੰ ਚੱਲ ਗਿਆ ਕਿ ਤੁਹਾਡੀ ਸਨ ਦੇ ਵਿੱਚੋਂ ਜਿਹੜੇ ਵਾ ਉਹ ਅੱਗ ਉਹ ਸਮਾਨ ਵੀ ਲੈ ਗਏ ਆ ਜਾਲ ਦਾ ਤੇ ਸਾਨੂੰ ਨੂੰ ਅੱਗ ਲੱਗੀ ਆ ਬਹੁਤ ਜ਼ਿਆਦੀ ਮਤਲਬ ਅੱਗ ਬਣ ਗਈ ਆ ਇਹ ਫਿਰ ਫੋਨ ਉਹਨਾਂ ਦਾ ਅਟੈਂਡ ਕਰਕੇ ਤੇ ਉਸੇ ਵੇਲੇ ਜਲਦੀ ਜਲਦੀ ਮੇਰਾ ਬ੍ਰਦਰ ਤੇ ਮੇਰਾ ਜਿਹੜਾ ਇਹ ਭਾਦਰ ਵਾ ਤੇ ਕੁਝ ਗਵੰਡੀ ਵੀ ਇੱਥੇ ਆਏ ਆ ਤੇ ਉਹਨਾਂ ਨੇ ਵੀ ਇਹ ਜਿਹੜਾ ਵਾ ਵਾਰਦਾਤ ਹੁੰਦੀ ਜਿਹੜੀ ਵੇਖੀ ਹੈ ਜੀ ਤੇ ਇਸ ਦੇ ਨਾਲ ਸਰ ਇਹ ਆ ਕਿ ਇਹਦੀ ਬੈਕ ਸਾਈਡ ਜਿਹੜਾ ਵਾ ਇਹ ਤੁਸੀਂ ਜਿਹੜਾ ਵਾ ਦੇਖ ਵੀ ਰਹੇ ਆ ਵੀਡੀਓ ਵੀ ਜਿਹੜੀ ਆ ਉਹ ਪਬਲਿਕ ਤੁਸੀਂ ਕਰਨੀ ਆ ਕਿ ਜਿਹੜੀ ਪੱਠਾ ਵਾ ਇਥੇ ਪੱਠੇ ਦੀ ਲੇਬਰ ਜਿਹੜੀ ਆ ਇਹ ਸਤੀਸਗੜ੍ਹ ਤੋਂ ਆਏ ਆ ਆਪਣੇ ਬੱਚਿਆਂ ਸਮੇਤ ਪਰਿਵਾਰ ਸਮੇਤ ਰਹਿਣ ਦੇ ਆ ਇਟਾਂ ਦਾ ਕੰਮ ਕਰਦੇ ਆ ਜੀ ਇਹ ਪਿਛੇ ਝੁਗੀਆਂ ਵਾਂ ਇਸ ਮਹੀਨੇ ਦੇ ਵਿੱਚ ਹੀ ਜੜੀਆਂ ਵਨਾਂ ਇਸ ਆ ਸੇਮੀ ਵਾਰ ਦਾਤ ਵਾ ਇਥੇ ਕਈਆਂ ਨੂੰ ਮਤਲਬ ਸੱਟਾਂ ਵੀ ਲਾ ਜਾਂਦੇ ਆ ਮੋਬਾਈਲ ਲੈ ਜਾਂਦੇ ਆ ਸਮਾਨ ਚੋਰੀ ਕਰਕੇ ਲੈ ਜਾਂਦੇ ਆ ਜੀ ਸਾਰੇ ਆਮ ਇਥੇ ਆਉਂਦੇ ਆ ਵਾਰ ਦਾ ਤਾਂ ਹੁੰਦੀਆਂ ਇਹ ਅੱਗ ਜਿਹੜੀ ਆ ਇਹ ਲਾਈ ਗਈ ਆ ਜੀ ਅਚਾਨਕ ਕਰਦ ਨਹੀਂ ਲੱਗੀ ਹਾਂ ਕੰਪਲੀਟ ਦਿੱਤੀ ਆ ਜੀ ਕਿੰਨਾ ਕਿ ਨੁਕਸਾਨ ਹੋ ਗਿਆ ਨੁਕਸਾਨ ਜਿਹੜਾ ਵਾ 2 ਲੱਖ ਦੇ ਕਰੀਬ ਹੋ ਗਿਆ ਵਾ ਜੀ ਕੰਮ ਦਾ ਕੰਮ ਇਹ ਜਿਹੜਾ ਸੀ ਗੋੜੇ ਹੀ ਨਾ ਇੱਥੇ ਹੁਣ ਜਿਹੜਾ ਇਹ ਗੋੜ ਬਣਾ ਕੇ ਮਤਲਬ ਰੱਖਿਆ ਸੀ ਇਹਨਾਂ ਨੇ 2 ਕਮੈਂਟਲ ਗੋੜੇ ਸੀ ਕੁਝ ਬਿਸਤਰੇ ਹੀ ਕੁਝ ਹੋਰ ਸਮਾਨ ਵੀ ਹੈਗਾ ਇਹ ਜੀ